ਪੁਲਿਸ ਨੇ ਇੱਕ ਵਾਰ ਫਿਰ ਤੋਂ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਹੈ। ਇਹ ਗੈਂਗ ਬਾਹਰੀ ਰਾਜਾਂ ਤੋਂ ਨਸ਼ਾ ਅਤੇ ਹਥਿਆਰ ਲਿਆ ਕੇ ਪੰਜਾਬ 'ਚ ਸਪਲਾਈ ਕਰਦਾ ਸੀ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਇਸ ਗੈਂਗ ਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਕੋਲੋਂ ਭਾਰੀ ਮਾਤਰਾ 'ਚ ਹਥਿਆਰ ਅਤੇ ਗੋਲੀ ਸਿੱਕਾ ਬਰਾਮਦ ਕੀਤੇ ਗਏ ਨੇ।
ਗੁਰਦਾਸਪੁਰ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਜੋ ਪਨਿਆੜ ਦੇ ਵਿੱਚ ਇੱਕ ਨਾਕਾ ਲਾਇਆ ਸੀ, ਜਿੱਥੇ ਤਿੰਨ ਸ਼ੱਕੀ ਬੰਦੇ ਜਿਹੜੇ ਸੀਗੇ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਤੇ ਉਹਨਾਂ ਦੇ ਕੋਲੋਂ ਦੋ ਨਜਾਇਜ਼ ਹਥਿਆਰ ਮਿਲੇ ਹੈ, ਪਿਸਟਲ ਮਿਲੇ ਹੈ, ਦੋ ਰਾਉਂਡ ਜ਼ਿੰਦਾ ਬਰਾਮਦ ਹੋਏ ਸੀ, 1.5 ਗ੍ਰਾਮ ਹੈਰੋਇਨ ਤੇ 15,000 ਕਰੀਬ ਡਰੱਗ ਮਨੀ ਵੀ ਬਰਾਮਦ ਹੋਇਆ ਸੀ। ਜਦੋਂ ਪੁਲਿਸ ਨੇ ਉਹਦੀ ਡੂੰਘਾਈ ਨਾਲ ਵੈਰੀਫਿਕੇਸ਼ਨ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਵੈਪਨ ਜਿਹੜਾ ਹੈ ਮਣੀ ਨਾਮ ਦਾ, ਮਣੀ ਮਾਊ ਨਾਮ ਦਾ ਇੱਕ ਬੰਦਾ ਹੈ, ਜੋ ਕਿ ਭੰਡਾਰੀ ਮੁਹੱਲਾ ਬਟਾਲਾ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ ਲਏ ਸੀ ਤੇ ਉਹ ਫਰਦਰ ਨੌ ਵੈਪਨ ਹੋਰ ਲੈ ਕੇ ਆਇਆ ਸੀ। ਜਦੋਂ ਪੁਲਿਸ ਨੇ ਕਾਫੀ ਡੂੰਘਾਈ ਨਾਲ ਤਫਤੀਸ਼ ਕੀਤੀ ਤੇ ਸੋਰਸਸ ਲਗਾ ਕਰ ਫਿਰ ਮਣੀ ਜਿਹੜਾ ਹੈ ਉਹ ਰਾਉਂਡ ਅਪ ਹੋਇਆ। ਮਣੀ ਦਾ ਸਾਥੀ ਇੱਕ ਮਹਿਤਾਬ ਸਿੰਘ ਹੈ, ਪੁੱਤਰ ਬਲਬੀਰ ਸਿੰਘ, ਉਹ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਬਲਰਾਜ ਸਿੰਘ ਹੈ, ਪੁੱਤਰ ਬਲਬੀਰ ਸਿੰਘ, ਉਹ ਭਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹਨਾਂ ਨੂੰ ਵੀ ਰਾਉਂਡ ਅਪ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਵੀ ਦੋ ਵੈਪਨ ਪੁਲਿਸ ਨੂੰ ਬਰਾਮਦ ਹੋਏ। ਇਸ ਤੋਂ ਬਾਅਦ ਜਦੋਂ ਇਹਨਾਂ ਦੀ ਤਫਤੀਸ਼ ਫਰਦਰ ਕੀਤੀ ਗਈ ਹੈ ਤਾਂ ਫਿਰ ਜਿਹੜੇ ਇਹਨਾਂ ਨੇ ਨੌ ਵੈਪਨ ਸਮਗਲ ਕਰਕੇ ਲਾਏ ਸੀ, ਉਹਨਾਂ ਦੇ ਵਿੱਚੋਂ ਹੋਰ ਪੰਜ ਵੈਪਨ ਬਰਾਮਦ ਹੋਏ। ਤਾਂ ਟੋਟਲ ਜਿਹੜੇ ਨੌ ਵੈਪਨ ਹੈ ਉਹ ਪੁਲਿਸ ਦੇ ਹੱਥ ਲੱਗ ਗਏ ਸੀ ਤੇ ਉਹਨਾਂ ਦੇ ਨਾਲ 35 ਜਿੰਦਾ ਰਾਉਂਡ ਵੀ ਬਰਾਮਦ ਹੋਏ ਹੈ ਤੇ 10 ਮੈਗਜ਼ੀਨ ਜਿਹੜੀ ਹੈ ਉਹ ਬਰਾਮਦ ਹੋਈ ਹੈ।
ਗੁਰਦਾਸਪੁਰ ਪੁਲਿਸ ਨੇ ਇਸ ਗੈਂਗ ਦਾ ਭਾਂਡਾਫੋੜ ਕੀਤਾ ਹੈ। ਐਸਐਸਪੀ ਹਰੀਸ਼ ਕੁਮਾਰ ਮੁਤਾਬਕ ਗਿਰੋਹ ਦੇ ਮਾਸਟਰਮਾਈਂਡ ਮਨੀ ਉਰਫ ਮਾਊ ਨੇ 2020 ਚ ਬਟਾਲਾ ਦੇ ਸ਼ਿਵ ਸੈਨਾ ਆਗੂ ਰਮੇਸ਼ ਨਈਅਰ ਦੇ ਭਰਾ ਮੁਕੇਸ਼ ਨਈਅਰ ਦਾ ਕਤਲ ਕੀਤਾ ਸੀ, ਜਦਕਿ ਇੱਕ ਹੋਰ ਦੋਸ਼ੀ ਉਪਿੰਦਰ ਸਿੰਘ ਦੇ ਖਿਲਾਫ ਵੀ ਐਨਡੀਪੀਐਸ ਦੇ ਮਾਮਲੇ ਛੱਤੀਸਗੜ੍ਹ 'ਚ ਦਰਜ ਨੇ, ਜਿਸ ਵਿੱਚ ਉਹ ਭਗੌੜਾ ਚੱਲ ਰਿਹਾ ਸੀ।
ਇਹ ਜਿਹੜੇ ਵਿਅਕਤੀ ਹੈਗੇ, ਟੋਟਲ ਪੰਜ ਵਿਅਕਤੀ ਹੈ, ਇਹਨਾਂ ਦੇ ਖਿਲਾਫ ਪਹਿਲਾਂ ਵੀ ਕਾਫੀ ਕ੍ਰਿਮੀਨਲ ਕੇਸਿਸ ਰਜਿਸਟਰਡ ਹੈ। ਇਹਨਾਂ ਦੇ ਵਿੱਚ ਜਿਹੜਾ ਮਣੀ ਹੈ, ਮਣੀ ਮਾਊ, ਜੋ ਕਿ ਮਹਾਰਾਸ਼ਟਰ ਤੋਂ ਵੈਪਨ ਲੈ ਕੇ ਆਇਆ ਸੀ, ਉਹਨੇ 2020 ਦੇ ਵਿੱਚ ਇੱਕ ਸ਼ਿਵ ਸੈਨਾ ਦਾ ਲੀਡਰ, ਉਹਦੇ ਬ੍ਰਦਰ ਦਾ ਕਤਲ ਕੀਤਾ ਸੀ। ਉਹ ਆਪਸੀ ਰੰਜਿਸ਼ ਕਰਕੇ ਇਹਨੇ ਕੀਤਾ ਹੈ, ਜਿਸ ਦੇ ਕਾਰਨ ਇਹਦੇ ਖਿਲਾਫ ਇੱਕ ਐਫਆਈਆਰ ਰਜਿਸਟਰ ਹੋਈ ਹੈ 302 ਦੀ। ਤੇ ਜਿਹੜੇ ਬਾਕੀ ਵਿਅਕਤੀ ਵੀ ਹੈਗੇ, ਕਵਲਜੀਤ ਹੈ ਔਰ ਰੁਪਿੰਦਰ ਸਿੰਘ, ਜੋ ਕਿ ਛੱਤੀਸਗੜ੍ਹ ਦਾ ਰਹਿਣ ਵਾਲਾ ਹੈ, ਤੇ ਬਲਰਾਜ ਸਿੰਘ, ਜੋ ਕਿ ਤਰਨਤਾਰਨ ਦਾ ਰਹਿਣ ਵਾਲਾ ਹੈ, ਇਹ ਤਿੰਨਾਂ ਦੇ ਖਿਲਾਫ ਰਾਏਪੁਰ ਛੱਤੀਸਗੜ੍ਹ ਦੇ ਵਿਖੇ ਥਾਣਾ ਸਰਸਵਤੀ ਨਗਰ, ਉੱਥੇ ਇੱਕ ਐਫਆਈਆਰ ਰਜਿਸਟਰਡ ਹੈ, 40 ਨੰਬਰ ਐਫਆਈਆਰ ਹੈ ਐਨਡੀਪੀਐਸ ਐਕਟ ਦੇ ਤਹਿਤ। ਤੇ ਜਿਹੜਾ ਮਹਿਤਾਬ ਹੈ, ਜੋ ਕਿ ਇਹ ਕਮਲਜੀਤ ਦਾ ਫਾਦਰ ਹੈ, ਉਹਦੇ ਖਿਲਾਫ ਚਾਰ ਪਰਚੇ ਰਜਿਸਟਰਡ ਹੈ। ਉਹ ਰਾਈਟ ਫਰੋਮ 2000 ਤੋਂ ਲੈ ਕਰ ਹੁਣ ਲੇਟੈਸਟ 2022 ਤੱਕ ਦੇ ਇਹਦੇ ਖਿਲਾਫ ਪਰਚੇ ਰਜਿਸਟਰਡ ਹੈ। ਜੋ ਮਣੀ ਹੈ, ਇਹਦੇ ਖਿਲਾਫ ਵੀ ਦੋ ਪਰਚੇ ਹੈ। ਇੱਕ ਤੋਂ ਜੋ ਕਤਲ ਵਾਲਾ ਪਰਚਾ ਸੀਗਾ ਤੇ ਦੂਜਾ ਪਰਚਾ ਜਿਹੜਾ ਇਹ ਜਿਸ ਟਾਈਮ ਤੇ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਸੀ, ਇਹਨੇ ਉੱਥੇ ਵੀ ਕ੍ਰਾਈਮ ਕੀਤਾ ਸੀ, ਤਾਂ ਉੱਥੇ ਇੱਕ ਪਰਚਾ ਹੋਰ ਇਹਦੇ ਤੇ ਰਜਿਸਟਰਡ ਹੋਇਆ।
ਪੁਲਿਸ ਮੁਤਾਬਕ ਬਰਾਮਦ ਕੀਤੇ ਹਥਿਆਰਾਂ ਨਾਲ ਇਹ ਗੈਂਗ ਪੰਜਾਬ 'ਚ ਵੱਡੀ ਗੈਂਗਵਾਰ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ। ਫਿਲਹਾਲ ਪੁਲਿਸ ਫੜੇ ਗਏ ਦੋਸ਼ੀਆਂ ਦੇ ਬੈਕਵਰਡ ਲਿੰਕ ਤਲਾਸ਼ਣ 'ਚ ਲੱਗੀ ਹੈ ਅਤੇ ਭਰੋਸਾ ਦਿੱਤਾ ਗਿਆ ਹੈ ਕਿ ਜਲਦ ਹੀ ਇਸ ਪੂਰੇ ਰੈਕੇਟ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.